ਵੇਖੋ, ਚੈੱਕ ਕਰੋ ਮੀਂਹ ਦੇ ਹਾਲਾਤ। ਵੇਖੋ ਜੀ। ਹਾਂ, ਬਹੁਤ ਮੀਂਹ ਪੈਣ ਡਿਆ ਜੀ। ਵੇਖੋ ਹਾਲਾਤ ਬਟਾਲੇ। ਅੱਜ ਬਸੰਤ ਆ ਤੇ ਪਰ ਬਸੰਤ ਦੇ ਵਿੱਚ ਅੱਜ ਗੁੱਡੀਆਂ ਨਹੀਂ ਉੱਡਣਗੀਆਂ। ਅੱਜ ਗੁੱਡੀਆਂ ਨਹੀਂ ਉੱਡਣਗੀਆਂ ਜੀ। ਅੱਜ ਸਾਰੇ ਗੁੱਡੇ ਪਾਟਣਗੇ ਬਸੰਤ ਤੇ। ਵੇਖੋ, ਚੈੱਕ ਕਰੋ ਵੈਦਰ ਬਟਾਲੇ ਦਾ।
ਉਹਨਾਂ ਨੇ ਬਾਲਟੀਆਂ ਕਿਉਂ ਭੇਜ ਦੇਣੀਆਂ?
ਵੇਖੋ, ਬਾਰਿਸ਼ ਪੈਣ ਡਈ ਹੈ ਤੇ ਨਾਲੀਆਂ ਗਲੀਆਂ ਭਰ ਗਈਆਂ ਨੇ।
ਅੱਜ ਨਾਲੀ ਕੱਢ ਕੇ ਆਏ ਆ।
ਵੇਖੋ ਜੀ, ਵੇਖੋ ਜੀ, ਬਾਰਿਸ਼ 'ਚ ਵੀ ਲੋਕ ਘਰ ਨਹੀਂ ਬਹਿਣ ਡਏ। ਵੇਖੋ, ਵੇਖੋ।
ਪਤਾ ਨੀ ਲੋਕ ਕਿੱਦਾਂ ਬਾਰਿਸ਼ ਤੋਂ ਬਾਹਰ ਹੋ ਜਾਂਦੇ, ਸਾਡੇ ਕੋਲ ਜਾਇਆ ਨੀ ਜਾਂਦਾ।
ਲੋਕਾਂ ਦੇ ਘਰੇ।